K B jewellers ਹੈਗੇ ਨੇ ਜਿਹੜੇ ਮਜੀਠਾ ਰੋਡ ਦੇ ਉੱਤੇ, ਰਾਤ ਨੂੰ ਸੰਨ ਲਾ ਕੇ ਇਹਨਾਂ ਦੇ ਵਿੱਚੋਂ ਜਿਹੜੀ ਸੀਗੀ, ਇਹਨਾਂ ਦੇ ਜੁਐਲਰੀ ਸ਼ਾਪ ਦੇ ਵਿੱਚੋਂ ਜਿਹੜੀ ਸੀਗੀ ਜੁਐਲਰੀ ਲੁੱਟੀ ਗਈ ਸੀਗੀ।
ਮੇਰਾ।
ਕਰਕੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹਨਾਂ ਵੱਲੋਂ ਕੀਤੀ ਗਈ ਜਿਹੜੀ ਨੌਂ ਕਿਲੋ ਚਾਂਦੀ ਸੀਗੀ ਉਸ ਜੁਐਲਰੀ ਸ਼ਾਪ ਦੇ ਵਿੱਚੋਂ, ਉਹ ਬਰਾਮਦ ਕਰ ਲਈ ਔਰ ਬਾਕੀ ਦੀ ਜਿਹੜੀ ਹੈਗੀ ਆ ਆਊਟ ਆਫ ਸਟੇਟ ਇਹਨਾਂ ਨੇ ਵੇਚੀ ਹੈਗੀ ਆ। ਇਹਨਾਂ ਚਾਰਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਵਿੱਚੋਂ ਜਿਹੜਾ ਲਵਪ੍ਰੀਤ ਹੈਗਾ, ਇਹਦੇ ਉੱਤੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਇਹਦੇ ਉੱਤੇ ਪਹਿਲਾਂ ਵੀ ਤਿੰਨ ਸੌ ਛਿਹੱਤਰ ਦਾ ਇੱਕ ਮੁਕੱਦਮਾ ਦਰਜ ਹੈਗਾ ਜੀ। ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ ਉਣਤਾਲੀ ਜਿਹੜਾ ਸੀਗਾ ਸਾਡਾ ਤਿੰਨ ਸੌ ਅੱਸੀ ਚਾਰ ਸੌ ਸਤਾਨਵੇਂ ਦਾ, ਜਿਹੜਾ ਅਸੀਂ ਦਰਜ ਕੀਤਾ ਸੀਗਾ ਮਜੀਠਾ ਰੋਡ ਦੇ ਵਿੱਚ, ਉਹਦੇ ਵਿੱਚ ਅਸੀਂ ਕਰ ਰਹੇ ਹਾਂ। ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਕੇ ਬੀ ਜਿਊਲਰਸ ਹੈਗੇ ਨੇ ਜਿਹੜੇ ਮਜੀਠਾ ਰੋਡ ਦੇ ਉੱਤੇ, ਰਾਤ ਨੂੰ ਸੰਨ ਲਾ ਕੇ ਇਹਨਾਂ ਦੇ ਵਿੱਚੋਂ ਜਿਹੜੀ ਸੀਗੀ, ਇਹਨਾਂ ਦੇ ਜੁਐਲਰੀ ਸ਼ਾਪ ਦੇ ਵਿੱਚੋਂ ਜਿਹੜੀ ਸੀਗੀ ਜੁਐਲਰੀ ਲੁੱਟੀ ਗਈ ਸੀਗੀ, ਜਿਹੜੀ ਕਿ ਸਾਨੂੰ ਬੜੀ ਸਾਡੀ ਟੀਮ ਨੇ ਮਿਹਨਤ ਕਰਕੇ ਜਿਹੜੀ ਹੈਗੀ ਆ, ਮੈਂ ਕਹਾਂ ਕਿ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਸ ਦੇ ਵਿੱਚੋਂ ਕਰਕੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹਨਾਂ ਵੱਲੋਂ ਕੀਤੀ ਗਈ ਜਿਹੜੀ ਨੌਂ ਕਿਲੋ ਚਾਂਦੀ ਸੀਗੀ ਉਸ ਜੁਐਲਰੀ ਸ਼ਾਪ ਦੇ ਵਿੱਚੋਂ, ਉਹ ਬਰਾਮਦ ਕਰ ਲਈ ਔਰ ਬਾਕੀ ਦੀ ਜਿਹੜੀ ਹੈਗੀ ਆ ਆਊਟ ਆਫ ਸਟੇਟ ਇਹਨਾਂ ਨੇ ਵੇਚੀ ਹੈਗੀ ਆ, ਉਹ ਵੀ ਅਸੀਂ ਰਿਮਾਂਡ ਲੈ ਲਿਆ ਜਿਹਨਾਂ ਦਾ ਮਾਨਯੋਗ
ਮੇਰਾ।
Four days, ਹਾਂਜੀ।
ਤੋਂ, ਤੇ ਜਿਹੜੀ ਹੈਗੀ ਆ ਉਹਨਾਂ ਨੂੰ ਜਿਹੜੀ ਹੈਗੀ ਆ ਰਿਕਵਰੀ ਕੀਤੀ ਜਾਵੇਗੀ ਇਹਨਾਂ ਤੋਂ ਜੀ।
ਹੁਣ ਉਮਰ ਕਿੰਨੀ ਜੀ ਪੇਸ਼ਾ ਇਹਨਾਂ ਦਾ?
ਇਹਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚਾਰ ਜਿਹੜੇ ਹੈਗੇ ਆ ਅਸੀਂ ਦੋਸ਼ੀ ਜਿਹੜੇ ਹੈਗੇ ਆ ਇਹਦੇ ਵਿੱਚ ਗ੍ਰਿਫਤਾਰ ਕੀਤੇ ਆ। ਇਹਦੇ ਵਿੱਚ ਹਰਪ੍ਰੀਤ ਸਿੰਘ ਹੈਪੀ ਹੈਗਾ, ਬਿਕਰਮਜੀਤ ਸਿੰਘ ਉਰਫ ਕਾਕਾ ਹੈਗਾ, ਲਵਜੀਤ ਸਿੰਘ ਲਵ ਔਰ ਅਰੁਣ ਕੁਮਾਰ ਉਰਫ ਸਾਬੋ ਹੈਗਾ। ਇਹਨਾਂ ਚਾਰਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਵਿੱਚੋਂ ਜਿਹੜਾ ਲਵਪ੍ਰੀਤ ਹੈਗਾ, ਇਹਦੇ ਉੱਤੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਇਹਦੇ ਉੱਤੇ ਪਹਿਲਾਂ ਵੀ ਤਿੰਨ ਸੌ ਛਿਹੱਤਰ ਦਾ ਇੱਕ ਮੁਕੱਦਮਾ ਦਰਜ ਹੈਗਾ ਜੀ।
ਸਰ, ਇਹਨਾਂ ਨੂੰ ਕੋਈ ਕੋਈ ਆਪਣਾ ਅੰਦਰੋਂ ਅੰਦਰੂਨੀ ਖਬਰ ਸੀ ਕੋਈ ਜੀ?
ਨਹੀਂ, ਇਹਨਾਂ ਨੇ ਰੈਕੀ ਕੀਤੀ ਸੀ। ਰੈਕੀ ਕਰਕੇ ਉਸ ਤੋਂ ਬਾਅਦ ਚ ਇਹਨਾਂ ਨੇ ਜਿਹੜੀ ਆਪਣੀ ਛੈਣੀ ਹਥੌੜਾ ਪ੍ਰੋਕਿਉਰ ਕਰਕੇ ਕਿਤੋਂ ਲੈ ਕੇ ਸਭ ਜਿਹੜਾ ਸੀਗਾ ਮੱਛੀ ਮੰਡੀ ਵਾਲੀ ਆਪਣੀ ਹੈਗੀ ਲੋਹੇ ਦੀ ਮਾਰਕੀਟ, ਉੱਥੋਂ ਲੈ ਕੇ ਇਹਨਾਂ ਨੇ ਫਿਰ ਰਾਤ ਨੂੰ ਜਿਹੜੇ ਜੀ ਤਿੰਨ ਚਾਰ ਘੰਟੇ ਦੇ ਬਾਅਦ ਜਿਹੜੀ ਹੈਗੀ ਆ ਉਹ ਲਾ ਕੇ, ਉਹ ਕੰਧ ਤੋੜ ਕੇ, ਕੰਧ ਪਾੜ ਕੇ, ਜਿਹਨੂੰ ਕਹਿੰਦੇ ਆ ਸੰਨ ਲਾ ਕੇ ਇਹਨਾਂ ਨੇ ਚੋਰੀ ਕੀਤੀ ਸੀ। ਔਰ ਇਹ ਬੜੀ ਸਨਸਨੀਖੇਜ਼ ਸੀਗਾ, crime ਸੀਗਾ, ਕਿਉਂਕਿ ਇਸ ਦੇ ਨਾਲ ਜਿਹੜਾ ਸੀਗਾ ਆਪਣੇ ਜਿਊਲਰ ਸ਼ਾਪ ਦੇ ਵਿੱਚ ਜਿਹੜੀ ਸੀਗੀ ਕਾਫੀ ਜਿਊਲਰ ਕਮਿਊਨਿਟੀ ਦੇ ਵਿੱਚ ਜਿਹੜਾ ਸੀਗਾ ਰੋਸ ਪਾਇਆ ਗਿਆ ਸੀ, ਕਿਉਂਕਿ ਇਮੀਡੀਏਟਲੀ ਇਸ ਤੋਂ ਪਹਿਲਾਂ ਵੀ ਇੱਕ ਸਾਡਾ ਸ਼ਹਿਰ ਦੇ ਵਿੱਚ ਹੋਇਆ ਸੀਗਾ ਕੇਸ, ਉਹ ਵੀ ਨੈਕਸਟ ਵਿਦਇਨ ਚੌਵੀ ਆਵਰ ਅਸੀਂ ਜਿਹੜਾ ਸੀਗਾ ਉਹ ਕੇਸ ਸੋਲਵ ਕਰ ਲਿਆ ਸੀਗਾ ਔਰ ਨੈਕਸਟ ਡੇ ਇਹ ਕੇਸ ਹੋਇਆ ਔਰ ਇਹ ਵੀ ਜਿਹੜਾ ਕੇਸ ਹੈ ਟਰੇਸ ਕਰ ਲਿਆ ਗਿਆ।
ਰੋਜ਼।
ਸੋ ਇਸ ਕਰਕੇ ਮੈਂ ਆਸ਼ਵਾਸਨ ਦਿੰਦਾ ਕਿ ਪੰਜਾਬ police, AMRITSAR ਦੀ police ਜਿਹੜੀ ਹੈਗੀ ਆ ਆਪਣੇ ਬੈਸਟ ਐਫਰਟਸ ਦੇ ਨਾਲ ਜਿੰਨੇ ਵੀ crime ਹੁੰਦਾ ਆ ਉਹਨੂੰ ਟਰੇਸ ਕਰਨ ਦੇ ਲਈ ਜਦੋਜਹਿਦ ਕਰਕੇ ਜਲਦੀ ਉਹਨਾਂ ਨੂੰ ਜਿਹੜੀ ਹੈਗੀ ਹੈ।
ਵੈਪਨ ਦੀ ਰਿਕਵਰੀ ਵੀ ਸਰ?
ਇਹਦੇ ਵਿੱਚ ਜੀ ਉਹ ਜਿਹੜਾ ਵਰਤਿਆ ਗਿਆ ਸੀਗਾ ਕੰਧ ਤੋੜਨ ਵਾਲਾ, ਉਹ ਵੈਪਨ ਲੱਭ ਲਿਆ ਗਿਆ ਹੈਗਾ ਜੀ। ਹੋਰ ਇਹਦੇ ਵਿੱਚ ਵੈਪਨ ਨਹੀਂ ਸੀ ਕੋਈ ਵਰਤਿਆ ਗਿਆ।
ਸਰ, ਜਿਹੜੀ ਕੰਧ ਦੇ ਵਿੱਚ
ਟੋਟਲ ਕਿੰਨੀ ਚਾਂਦੀ ਅਹ, ਵਿਰਕ ਸਾਹਿਬ ਇਹਨਾਂ ਨੇ ਕੀਤੀ ਸੀ ਉੱਥੋਂ ਚੋਰੀ ਤੇ ਕਿੰਨੀ ਬਾਹਰ ਵੇਚੀ ਹੈ?
ਜਿਹੜੀ ਇਹਨਾਂ ਦੇ ਪੁੱਛਗਿੱਛ ਦੇ ਮੁਤਾਬਕ ਜਿਹੜੀ ਹੈਗੀ ਆ, ਉਹ ਜਿਹੜੀ ਹੈਗੀ ਆ ਉੱਥੇ ਜਾ ਕੇ ਪਤਾ ਲੱਗੇਗਾ ਹਜੇ ਕਿੰਨੀ ਐਗਜ਼ੈਕਟਲੀ ਕਿੰਨੀ ਹੈਗੀ ਆ, ਕਿਉਂਕਿ ਅ, ਅਕਸਰ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਜਿਹੜਾ ਪੰਜਾਬੀ ਦੀ ਕਹਾਵਤ ਆ ਕਿ ਚੋਰਾਂ ਦੇ ਕੱਪੜੇ ਡਾਂਗਾਂ ਦੇ ਗਜ ਹੁੰਦੇ ਆ।
ਸਾਹਮਣੇ ਸਰ।
ਇਹ ਜਦੋਂ ਚੋਰੀ ਕਰ ਲੈਂਦੇ ਆ ਤਾਂ ਫਿਰ ਇਹ ਜਾਣ ਲੱਗੇ, ਜਦੋਂ ਵੇਚਣ ਲੱਗਦੇ ਆ, ਇਹਨਾਂ ਨੂੰ ਜੋ ਭਾਅ ਮਿਲਦਾ ਉਸ ਭਾਅ ਤੇ ਦੇ ਕੇ ਆ ਜਾਂਦੇ ਆ।
ਕੈਸ਼ ਵੀ ਕੈਸ਼
ਦੇਖੋ, ਇਹ ਸਾਰੀਆਂ ਡਿਟੇਲਸ ਦਾ ਇਨਵੈਸਟੀਗੇਸ਼ਨਸ ਚੱਲ ਰਹੀਆਂ ਨੇ ਸਾਡੀਆਂ ਔਰ ਇਹ ਡਿਟੇਲਸ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਫਿਰ ਮੈਂ ਉਹ ਬੇਨਤੀ ਕਰਾਂਗਾ, ਮੇਰਾ ਕੇਸ ਖਰਾਬ ਹੁੰਦਾ ਆ। ਸੋ ਐਗਜ਼ੈਕਟ ਜਿਹੜੀ ਚੀਜ਼ ਹੈਗੀ ਆ, ਬਾਕੀ ਬਹੁਤ ਜਲਦੀ ਤੁਹਾਨੂੰ ਬਾਕੀ ਵੀ ਰਿਕਵਰੀ ਕਰਕੇ ਅਸੀਂ ਤੁਹਾਨੂੰ ਪ੍ਰੈਸ ਨੋਟ ਦੇ ਜ਼ਰੂਰ ਦੱਸਾਂਗੇ।
ਤੇ ਸਰ, AMRITSAR ਦੇ ਵਿੱਚ ਵੀ ਇਹਨਾਂ ਨੇ ਵੇਚਿਆ ਕੁਛ?
ਦੇਖੋ, ਫਿਰ ਇਹ ਉਹੀ ਚੀਜ਼ ਹੈ ਜਿਹੜੀ ਹਜੇ ਕੇਸ ਇਨਵੈਸਟੀਗੇਸ਼ਨ ਪ੍ਰੋਗਰੈਸ ਦੇ ਵਿੱਚ ਹੈ, ਮੈਂ ਕੋਈ ਚੀਜ਼ ਇਸ ਤੇ ਲੀਕ ਨਹੀਂ ਕਰਨਾ ਚਾਹੁੰਦਾ।
ਸਰ, ਜਿਹੜੀ ਕੰਧ ਦੇ ਵਿੱਚ ਕਾਫੀ ਛੋਟਾ ਹੋਲ ਹੈਗਾ ਸੀ, ਇੱਕ ਨਾਰਮਲ ਪਰਸਨ ਲਈ ਇੰਪੋਸੀਬਲ ਹੁੰਦਾ ਲੰਘਣਾ।
ਜੀ।
ਇਹਨਾਂ ਨੇ ਕਿਸੇ ਬੱਚੇ ਨੂੰ ਵਿੱਚ ਵਰਤਿਆ ਸੀ ਕਿਸੇ ਨੂੰ ਕਿ ਆਪ ਹੀ ਲੰਘੇ?
ਨਹੀਂ, ਜਿਹੜਾ ਤੁਸੀਂ ਇਹਨਾਂ ਦੀ ਫਿਜ਼ੀਕ ਵੇਖੋਗੇ ਤਾਂ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਬੰਦਾ ਹੈਗਾ ਬਹੁਤ ਹੀ ਜ- ਛੋਟੀ ਹਾਈਟ ਦਾ ਹੈਗਾ ਔਰ ਉਹ ਬਹੁਤ ਫੁਰਤੀਲਾ ਹੈਗਾ। ਉਹਦੀ ਜਿਹੜੀ ਅ, ਮਤਲਬ ਕਿ ਫਿਜ਼ੀਕਲ ਫਿਜ਼ੀਕ ਇਸ ਤਰ੍ਹਾਂ ਦੀ ਹੈਗੀ ਹੈ ਕਿ ਬਹੁਤ ਛੋਟੇ ਹੋਲ ਦੇ ਵਿੱਚੋਂ ਉਹ ਲੰਘ ਸਕਦਾ।
ਤੇ ਸ਼ਾਪ ਦੇ ਅੰਦਰ ਇੱਕੋ ਹੀ ਬੰਦਾ ਗਿਆ ਜੀ, ਇੱਕੋ ਬੰਦਾ?
ਇਹਨਾਂ ਜੀ ਜੀ ਔਰ ਇਸ ਤੇ ਸ਼ਾਪ ਦੇ ਵਿੱਚੋਂ ਇਹ ਡੀਵੀਆਰ ਵੀ ਨਾਲ ਲੈ ਗਏ ਸੀਗੇ ਉਹਨਾਂ ਦਾ। ਸੋ ਇਹ ਇਸ ਲਈ ਇਹ ਕਾਫੀ ਚੈਲੰਜਿੰਗ ਸੀਗਾ ਸਾਡੇ ਲਈ।
ਸਰ, ਇਹ ਅ, ਅ, ਲੋਕਾਂ ਨੇ ਕਿੰਨੇ ਕੁ ਲਿਖਾਇਆ ਸੀ ਕਿ ਕਿੰਨੀ ਕੁ ਚਾਂਦੀ ਸੀ, ਕਿੰਨੀ ਨਹੀਂ?
ਉਹਨਾਂ ਨੇ ਹਜੇ ਆਪਣਾ ਜਿਹੜਾ ਸੀਗਾ ਸਾਰਾ ਹਿਸਾਬ ਕਿਤਾਬ ਕਰਕੇ ਦੱਸਣਾ ਸੀਗਾ, ਕਿਉਂਕਿ ਆਮ ਨਾਰਮਲ ਸ਼ਾਪ ਦੇ ਵਿੱਚ ਕਿੰਨਾ ਕੁ ਜਾਂਦੀ ਹੈ, ਕਿੰਨਾ ਕੁ ਨਹੀਂ ਜਾਂਦਾ, ਉਹ ਬਾਅਦ ਚ ਕੈਲਕੂਲੇਟ ਕਰਕੇ ਹੁੰਦਾ ਹੈ ਉਹ।
ਪਹਿਲਾਂ ਵੀ ਕੋਈ ਚੋਰੀ ਦੀ ਵਾਰਦਾਤ ਇਹਨਾਂ ਨੇ ਇਸ ਤਰ੍ਹਾਂ ਦੀ ਕੋਈ ਕੀਤੀ ਹੋਵੇ, ਸਨਸਨੀਖੇਜ਼ ਕੋਈ?
ਨਹੀਂ, ਇਹਨਾਂ ਦੇ ਵਿੱਚੋਂ ਇੱਕ ਮੁਕੱਦਮਾ ਜਿਹੜਾ ਹੈਗਾ ਇੱਕ ਬੰਦੇ ਦੇ ਖਿਲਾਫ ਜਿਹੜਾ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਦਰਜ ਹੈਗਾ ਜੀ।
ਤੇ ਪਹਿਲੀ ਵਾਰ ਕਾਂਡ ਕੀਤਾ ਇਸ ਤਰ੍ਹਾਂ?
ਹੁਣ ਤੱਕ ਦੀ ਪੁੱਛਗਿੱਛ ਤੱਕ ਤਾਂ ਇਹੀ ਹੈ। ਕੱਲ੍ਹ ਨੂੰ ਫਰਦਰ ਇਨਵੈਸਟੀਗੇਸ਼ਨ 'ਚ ਕਿਤੇ ਕੋਈ ਲਿੰਕ ਜੁੜ ਜੇ ਜਾਂ ਕੋਈ ਇਨਵੈਸਟੀਗੇਸ਼ਨ 'ਚ ਆ ਜਾਏ, ਉਹ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ।